गुरदासपुर पुलिस ने पच्चीस लाख रुपए मूल्य के एक सौ एक गुमशुदा मोबाइल फोन खोजकर उनके मालिकों को सौंपे। गुरदासपुर के वरिष्ठ पुलिस अधीक्षक I P S Shri Aditya ने प्रेस को जानकारी देते हुए बताया कि गुरदासपुर जिले के कई नागरिकों के मोबाइल फोन गुम हो गए थे। गुरदासपुर जिले के विभिन्न पुलिस संपर्क केंद्रों पर मोबाइल फोन गुम होने की शिकायतें दर्ज कराई गई थीं। गुरदासपुर पुलिस की तकनीकी सेल टीम ने भारत के विभिन्न हिस्सों में गुम हुए मोबाइल फोन का पता लगाया और आज तीस सितंबर दो हज़ार पच्चीस को विभिन्न कंपनियों के कुल एक सौ एक मोबाइल फोन, एंड्रॉयड फोन निन्यानवे और आईफोन तीन उनके मूल मालिकों को लौटा दिए गए, जिनकी कीमत लगभग पच्चीस लाख रुपए है। शेष गुम हुए मोबाइल फोन भी गुरदासपुर पुलिस द्वारा खोजकर जल्द ही उनके मूल मालिकों को लौटा दिए गए।
ਨੰਬਰ ਦਸ, ਸੀਰੀਅਲ ਨੰਬਰ ਗਿਆਰਾਂ, ਗਿਆਰਾਂ ਅੱਗੇ ਆ ਜਾਓ। ਸੀਰੀਅਲ ਨੰਬਰ ਬਾਰਾਂ, ਸੀਰੀਅਲ ਨੰਬਰ ਤੇਰਾਂ, ਚੌਦਾਂ, ਗਿਆਰਾਂ, ਬਾਰਾਂ, ਚੌਦਾਂ, ਬਾਰਾਂ ਨੰਬਰ ਸੀਰੀਅਲ ਅੱਗੇ ਆਓ ਭਾਈ। ਚੌਦਾਂ, ਚੌਦਾਂ।
ਨਾਮ ਦੱਸ ਦਿਓ ਤੇ ਕਿੱਥੋਂ ਰਹਿਣ ਵਾਲੇ ਹੋ?
ਮੇਰਾ ਨਾਮ ਪ੍ਰਦੀਪ ਕੁਮਾਰ ਆ, ਪਿੰਡ ਮੇਰਾ ਪਨਿਆੜ ਆ।
ਤੇ ਕਿਦੋਂ ਫੋਨ ਗੁੰਮ ਹੋਇਆ ਜੀ?
ਫੋਨ ਮੇਰੇ ਗਵਾਚੇ ਨੂੰ ਤਿੰਨ ਚਾਰ ਮਹੀਨੇ ਹੋ ਗਏ।
ਕਿੱਥੇ ਗੁਆਚਿਆ ਸੀ ਫੋਨ?
ਫੋਨ ਅੱਬਲ ਖੈਰ ਪੁਲ ਤੇ ਗਵਾਚਾ ਸੀ, ਦਰਿਆਰਾਂ ਵਾਲੇ ਰੋਡ ਤੇ, ਤੇ ਹੁਣ ਫੋਨ ਮਿਲ ਗਿਆ।
ਕਿਹੜੀ ਕੰਪਨੀ ਦਾ ਫੋਨ ਹੈ?
ਮੇਰਾ ਓਪੋ ਦਾ ਫੋਨ ਸੀ।
ਫੋਨ ਆਇਆ ਸੀ ਕੋਈ ਜਾਂ ਕਿੱਦਾਂ?
ਮੁਲਾਜ਼ਮ ਆਏ ਸੀ ਘਰ।
ਕੀ ਕਹਿੰਦੇ?
ਉਹ ਕਹਿੰਦੇ ਸੀ ਤੁਹਾਡਾ ਫੋਨ ਮਿਲ ਗਿਆ ਤੇ ਆ ਕੇ ਐਸ ਐਸ ਪੀ ਦੇ ਦਫ਼ਤਰ 'ਚ ਆ ਕੇ ਲੈ ਜਾਓ।
ਅੱਜ ਮਿਲ ਗਿਆ ਫੋਨ ਤੁਹਾਨੂੰ?
ਹਾਂਜੀ।
ਕਿੰਨੀ ਕੁ ਕੀਮਤ ਦਾ ਹੋਏਗਾ?
ਇਹ ਸੋਲਾਂ ਹਜ਼ਾਰ ਰੁਪਏ ਦਾ ਹੈ।
ਤੇ ਠੀਕ ਹੁਣ ਖੁਸ਼ ਹੋ ਫੋਨ ਮਿਲ ਗਿਆ?
ਹਾਂਜੀ।
ਨਾਂ ਦੱਸ ਦਿਓ ਤੇ ਕਿੱਥੋਂ ਰਹਿਣ ਵਾਲੇ?
ਸਰ, ਮੇਰਾ ਨਾਮ ਅਨਿਲ ਕੁਮਾਰ ਆ, ਮੈਂ ਪਿੰਡ ਨਾਨੋ ਨੰਗਲ ਤੋਂ ਰਹਿਣ ਵਾਲਾ।
ਜੀ।
ਇਹ ਮੇਰਾ ਫੋਨ ਚੌਥੇ ਮਹੀਨੇ ਡਿੱਗ ਗਿਆ ਸੀ ਗੱਡੀ ਵਿੱਚੋਂ, ਮੰਨ ਲਓ ਗਿਰ ਗਿਆ ਸੀ।
ਕਿਹੜੀ ਕੰਪਨੀ ਦਾ ਫੋਨ ਹੈ?
ਵੀਵੋ ਦਾ ਜੀ।
ਜੀ, ਕਦੋਂ ਗੁਆਚਿਆ ਜੀ?
ਇਹ ਚੌਥੇ ਮਹੀਨੇ।
ਫਿਰ ਤੁਸੀਂ ਕੰਪਲੇਨ ਕੀਤੀ ਸੀ ਪੁਲਿਸ ਨੂੰ?
ਹਾਂਜੀ ਹਾਂਜੀ ਸਾਈਬਰ ਸੈੱਲ 'ਚ ਕੀਤੀ ਸਾਂਝ
ਹਾਂਜੀ। ਜੀ।
ਬਾਅਦ ਵਿੱਚ ਜਦੋਂ ਹੁਣ ਫੋਨ ਫੋਨ ਆਇਆ ਤੁਹਾਨੂੰ ਵੀ ਤੁਹਾਡਾ ਫੋਨ ਲੱਭ ਗਿਆ?
ਕੇਂਦਰ 'ਚ। ਹਾਂ, ਇਹ ਪੰਦਰਾਂ ਕੁ ਦਿਨ ਪਹਿਲਾਂ ਆਇਆ ਸੀ।
ਕਿੰਨੀ ਕੀਮਤ ਦਾ ਫੋਨ ਹੋਏਗਾ?
ਸਤਾਰਾਂ ਹਜ਼ਾਰ ਦਾ ਲਿਆ ਸੀ।
ਕੋਈ ਉਮੀਦ ਹੈਗੀ ਸੀ ਜਦੋਂ ਗੁਆਚਿਆ ਕਿ ਲੱਭ?
ਹੈ ਨਹੀਂ ਹੈਗੀ, ਖਤਮ ਹੋ ਗਈ ਉਮੀਦ।
ਪਰ ਹੁਣ ਲੱਭ ਗਿਆ, ਖੁਸ਼ ਹੋ?
ਹੁਣ ਲੱਭ ਗਿਆ, ਹੁਣ ਵਧੀਆ ਹੋਇਆ।
ਕੀ ਕਹੋਗੇ ਐਸਐਸਪੀ ਸਾਹਿਬ ਨੂੰ?
ਬਹੁਤ ਵਧੀਆ ਇਹਨਾਂ ਨੇ ਕੀਤਾ ਵਾ ਸਭ ਠੀਕ ਹੈ। ਇਹ ਮਿਲਦੀ ਹੈ ਨਹੀਂ ਹੈ ਚੀਜ਼, ਪਰ ਚਲੋ ਮਿਲ ਗਿਆ, ਵਧੀਆ ਹੋ ਗਿਆ ਸਰ।
ਸੌ ਦੇ ਕਰੀਬ ਫੋਨ ਦਿੱਤੇ ਗਏ ਅੱਜ, ਇਹ ਵੀ ਬੜੀ ਵੱਡੀ ਗੱਲ ਹੈ।
ਹਾਂਜੀ, ਇੱਕ ਸੌ ਇੱਕ ਫੋਨ ਦਿੱਤੇ ਗਏ।
ਹਾਂਜੀ ਹਾਂਜੀ ਮੇਰੇ ਫਾਦਰ ਸਾਹਿਬ।
ਬੜੀ ਵੱਡੀ ਉਪਲਬਧੀ ਹਾਸਲ ਕੀਤੀ ਹੈ ਜੀ। ਅੱਜ ਇੱਕ ਸੌ ਇੱਕ ਮੋਬਾਈਲ ਉਹਨਾਂ ਲੋਕਾਂ ਨੂੰ ਦੇ ਰਹੇ ਹੋ ਜੋ ਲੱਖ ਰੁਪਏ ਦੇ, ਪੰਜਾਹ ਹਜ਼ਾਰ ਕੀਮਤ ਦੇ ਜਾਂ ਤੀਹ ਹਜ਼ਾਰ ਲਗਭਗ ਕੀਮਤਾਂ ਦੇ ਮੋਬਾਈਲ ਆ, ਉਹ ਲੋਕਾਂ ਨੂੰ ਜਿਹੜੀ ਆ ਅੱਜ ਦੀਵਾਲੀ ਗਿਫਟ ਹੀ ਸਮ- ਸਮਝ ਲਓ ਦਿੱਤਾ ਜਾ ਰਿਹਾ ਹੈ।
ਆ ਲਗਭਗ ਤੁਸੀਂ ਦੇਖ ਸਕਦੇ ਹੈ ਕਿ ਅਸੀਂ ਜਿਹੜਾ ਹੈਗਾ ਜਿੰਨੇ ਵੀ ਅ, ਲੋਕਾਂ ਦੇ ਪਹਿਲਾਂ ਮੋਬਾਈਲ ਗੁੰਮ ਹੋਏ ਸੀਗੇ, ਉਹਨੂੰ ਟਰੇਸ ਕਰਨ ਲਈ ਜਿਹੜਾ ਹੈਗਾ ਸਪੈਸ਼ਲ ਉਪਰਾਲਾ ਜਿਹੜਾ ਹੈਗਾ Cyber cell S H O technical team ਵੱਲੋਂ ਜਿਹੜਾ ਹੈਗਾ ਕੀਤਾ ਗਿਆ ਸੀਗਾ। ਤੇ ਇਹਦੇ 'ਚ ਅੱਜ ਇੱਕ ਸੌ ਇੱਕ ਮੋਬਾਈਲ ਫੋਨ ਲਗਭਗ, ਜਿਨ੍ਹਾਂ ਦੀ ਅਨੁ- ਅਨੁਮਾਨਿਤ ਕੀਮਤ ਪੰਜਾਹ ਲੱਖ ਤੋਂ ਵੱਧ ਹੈਗੀ ਆ, ਅਸੀਂ ਸਾਰੇ ਜਿਹੜਾ ਹੈਗਾ ਸਾਰਿਆਂ ਨੂੰ ਡਿਸਟ੍ਰੀਬਿਊਟ ਕਰ ਰਹੇ ਹੈਗੇ। ਇਹਨਾਂ ਦੇ ਅਸੀਂ ਓਨਰਸ ਹੈ ਉਹ ਬੁਲਾਏ ਹੈਗੇ ਐਂਡ ਜਿਹੜਾ ਹੈਗਾ ਅ, ਇਹਨਾਂ ਨੂੰ ਅਸੀਂ ਜਿਹੜਾ ਹੈਗਾ ਇਨ ਪਰਸਨ ਜਿਹੜਾ ਹੈਗਾ ਹੈਂਡਓਵਰ ਕਰ ਰਹੇ ਹੈਗੇ।
ਸਰ,
ਸਰ, ਕਿਹੜੀ ਕਿਹੜੀ ਲੋਕੇਸ਼ਨ ਤੋਂ, ਪੰਜਾਬ ਤੋਂ ਬਾਹਰੋਂ ਵੀ ਟਰੇਸ ਕੀਤੇ ਗਏ?
ਦੇਖੋ, ਅੱਜ ਜਿਹੜੇ ਜ- ਜ਼ਿਆਦਾਤਰ ਫੋਨ ਜਿਹੜੇ ਹੈਗੇ ਅ, ਪੰਜਾਬ ਦੇ ਵਿੱਚ ਹੀ ਜਿਹੜੇ ਟਰੇਸ ਹੋਏ ਸੀਗੇ, ਜਿਨ੍ਹਾਂ ਦੇ ਫੋਨ ਗੁੰਮ ਹੋ ਗਏ ਸੀਗੇ, ਚੋਰੀ ਹੋ ਗਏ ਸੀਗੇ। ਇਸ ਤੋਂ ਇਲਾਵਾ ਜਿਹੜੇ ਆਲਰੇਡੀ ਜਿਹੜੇ ਸਨੈਚਿੰਗ ਦੇ ਫੋਨ ਹੈ, ਉਹ ਵੀ ਅਸੀਂ ਪਹਿਲਾਂ ਵੀ ਉਹ ਅ, ਵਾਪਸ ਦੇ ਚੁੱਕੇ ਗਏ। ਜ਼ਿਆਦਾਤਰ ਉਹ ਫੋਨ ਨੇ ਜਿੱਥੇ ਲੋਸਟ ਫੋਨ ਇਨ ਜਨਰਲ ਹੁੰਦੇ, ਤਾਂ ਉਹ ਅਸੀਂ ਜਿਹੜਾ ਹੈਗਾ ਸਪੈਸ਼ਲ ਐਫਰਟ ਸਾਡੀ ਟੀਮ ਨੇ ਕੀਤਾ ਹੈਗਾ ਐਂਡ ਇਸ ਕਰਕੇ ਅਸੀਂ ਸ- ਸ- ਸਾਰਿਆਂ ਨੂੰ ਇਸ ਕਰਕੇ ਜਿਹੜਾ ਹੈਗਾ ਦੀਵਾਲੀ ਤੋਂ ਪਹਿਲਾਂ ਜਿਹੜਾ ਅਸੀਂ ਹੈ ਅਸੀਂ ਸੋਚਿਆ ਕਿ ਇਹਨਾਂ ਨੂੰ ਜਿਹੜਾ ਹੈਗਾ ਵਾਪਸ ਦੇ ਦੇ ਦਿੱਤਾ ਜਾਵੇ।
ਇੱਕ ਸੌ ਇੱਕ ਮੋਬਾਈਲ ਸੀ ਤਾਂ ਪਿੱਛੇ ਗਰੋਹ ਵੀ ਹੋਏਗਾ ਕੋਈ ਨਾ ਕੋਈ, ਜਿੱਦਾਂ ਟਰੇਸ ਕੀਤਾ ਕੋਈ ਨਾ ਕੁਛ ਤਾਂ ਫਿਰ ਫੜਿਆ ਵੀ ਹੋਏਗਾ।
ਉਹ ਸਾਰੀ ਸਾਰੀ ਚੀਜ਼ਾਂ ਉਹ ਅਸੀਂ ਉਹਨੂੰ ਦੇਖ ਰਹੇ ਹੈਗੇ ਜੀ, ਸਾਰੀ ਚੀਜ਼ਾਂ ਅਸੀਂ ਉਹਨੂੰ ਦੇਖ ਰਹੇ ਹੈਗੇ ਕਿ ਕੀ ਕੀ ਹੈਗਾ ਇਹਦੇ 'ਚ। ਕਈ ਕੇਸਾਂ ਦੇ ਵਿੱਚ ਆਲਰੇਡੀ ਅਸੀਂ ਅਰੈਸਟਾਂ ਵੀ ਪਾਈਆਂ ਨੇ। ਉਹ ਕਾਫੀ ਅਸੀਂ ਐਕਸਟੈਂਸਿਵ ਜਿਹੜੀ ਐਕਸਰਸਾਈਜ਼ ਹੈ ਉਹ ਅਸੀਂ ਕਰ ਰਹੇ ਹੈਗੇ ਜੀ।
ਲੱਗਦਾ ਕਿ ਸਰ ਕ੍ਰਾਈਮ ਕਦੀ ਛੁਪਦਾ ਨਹੀਂ, ਚਾਹੇ ਇਹ ਮੋਬਾਈਲ ਦਾ ਡਾਟਾ ਵੀ ਡਿਲੀਟ ਕਰ ਲੈਂਦੇ ਆ, ਸਿਮ ਵੀ ਤੋੜ ਦਿੰਦੇ ਆ, ਪਰ ਕ੍ਰਾਈਮ ਕਦੀ ਛੁਪਦਾ ਨਹੀਂ।
ਚਲੋ, ਉਹ ਅੱਜ ਕੱਲ੍ਹ ਦੇਖੋ ਬੜਾ ਬੜਾ ਈਜ਼ੀ ਹੈ ਟੈਕ ਮੋਬਾਈਲ ਨੂੰ ਟਰੇਸ ਕਰਨਾ, ਮੋਬਾਈਲ ਨੂੰ ਅ, ਜਿਹਨੂੰ ਕਹਿੰਦੇ ਆ ਆਪਾਂ ਅ, ਅਗਰ ਕੋਈ ਵੀ ਕ੍ਰਾਈਮ ਹੋ ਜਾਂਦਾ ਹੈ ਤਾਂ ਅੱਜ ਕੱਲ੍ਹ ਟੈਕਨੀਕਲ ਜਿਹੜੇ ਟੂਲਸ ਹੈ ਅਤੇ ਜਿਹੜੀ ਹੈਗੀ ਟੈਕਨੋਲੋਜੀ ਹੈ, ਉਹਦੇ ਮਾਧਿਅਮ ਨਾਲ ਹੀ ਅਸੀਂ ਰਿਟਰੀਵ ਕਰ ਸਕਦੇ ਹੈਗੇ। ਤਾਂ ਉਹ ਸਾਰਿਆਂ ਨੂੰ ਇੱਕ ਚੇਤਾਵਨੀ ਵੀ ਹੈਗੀ ਕਿ ਅਗਰ ਉਹ ਇਹੋ ਜਿਹਾ ਕੋਈ ਕ੍ਰਾਈਮ ਕਰਦੇ ਤਾਂ ਉਹ ਫੜੇ ਜਾਣਗੇ, ਇਹਦੇ 'ਚ ਕੋਈ ਦੋ ਰਾਏ ਨਹੀਂ
ਅੱਛਾ, ਇਸ ਤੋਂ ਪਹਿਲਾਂ ਸਰ ਇੱਕ ਧਾਰੀਵਾਲ ਤੋਂ ਰ- ਆਪਾਂ ਟਰੇਸ ਵੀ ਕੀਤਾ ਸੀ ਚੌਵੀ ਘੰਟੇ ਤੋਂ ਪਹਿਲਾਂ ਪਹਿਲਾਂ ਹਨੂੰਮਾਨ ਚੌਂਕ ਦੇ ਵਿੱਚ ਵੱਡੀ ਘਟਨਾ ਹੋਈ ਸੀ, ਉਸ ਤੋਂ ਵੀ ਬਾਅਦ ਇਹ ਜਿਹੜੇ ਅਹ, ਜਿਹੜੇ ਸਾਹਮਣੇ ਆਣੇ ਸ਼ੁਰੂ ਹੋ ਗਏ ਸੀ।
ਜੀ। ਜੀ ਦੇਖੋ, ਅਸੀਂ ਉਸ ਤੋਂ ਪਹਿਲਾਂ ਜਿਹੜਾ ਇੱਕ ਇਨਸੀਡੈਂਟ ਸਨੈਚਿੰਗ ਦਾ ਸੀ, ਜਿਹੜਾ ਅਸੀਂ ਵਿਦਇਨ ਪੰਜ ਛੇ ਆਵਰ ਅਸੀਂ ਜਿਹੜਾ ਹੈ ਟਰੇਸ ਕੀਤਾ ਸੀਗਾ ਐਂਡ ਉਹਦੇ ਜਿਹੜੀ ਪੁੱਛਗਿੱਛ 'ਚ ਅਸੀਂ ਬਾਕੀ ਜਿਹੜੇ ਸਨੈਚਿੰਗ ਦੇ ਜਿਹੜੇ ਤਿੰਨ ਚਾਰ ਜਿਹੜੇ ਇਨਸੀਡੈਂਟ ਸੀ, ਜਿਹੜੇ ਰੈਸਟ ਆਫ the incident ਸੀ, ਉਹ ਵੀ ਟਰੇਸ ਕਰ ਲਏ ਸੀਗੇ। ਬਾਕੀ ਅਸੀਂ ਸਾਡਾ ਪੂਰਾ ਧਿਆਨ ਹੈ, ਮਾਨਯੋਗ ਡੀਜੀ ਸਾਹਿਬ ਨੇ ਸਪੈਸ਼ਲ ਜਿਹਦੇ ਤੇ ਹਦਾਇਤਾਂ ਦਿੱਤੀ ਹੈ ਕਿ ਜਿਹੜੀ ਪਬਲਿਕ ਦੀ ਗ੍ਰੀਵਾਂਸਸ ਹੈ, ਜਿੱਥੇ ਇਹੋ ਜਿਹੇ ਕੋਈ ਇਸ਼ੂਜ਼ ਹੈਗੇ, ਉਹਨਾਂ ਨੂੰ ਛੇਤੀ ਤੋਂ ਛੇਤੀ ਸੋਲਵ ਕੀਤਾ ਜਾਵੇ। ਤਾਂ ਇਸ ਕਰਕੇ ਅਸੀਂ ਜਿਹੜਾ ਸਪੈਸ਼ਲ ਫੋਕਸ ਇਸ ਚੀਜ਼ ਤੇ ਹੈਗਾ।
ਅਹ, ਤਿਉਹਾਰਾਂ ਦੇ ਦਿਨ ਆ, ਲੋਕਾਂ ਨੂੰ ਕੀ ਮੈਸੇਜ ਦਿੰਦੇ ਹੋ ਜੇ ਕੋਈ ਸ਼ੱਕੀ ਵਸਤੂ ਜਾਂ ਸ਼ੱਕੀ ਚੀਜ਼ ਦੇਖਦੇ ਆ ਤਾਂ?
ਦੇਖੋ ਜੀ, ਅ, ਉਹਦੇ ਲਈ ਇਹ ਬੜਾ ਹੈ ਕਿ ਸਾਰੇ ਨੂੰ ਅਵੇਅਰ ਰਹਿਣਾ ਪੈਣਾ ਹੈਗਾ ਐਂਡ ਉਹਨਾਂ ਨੂੰ ਕੋਈ ਲੱਗਦਾ ਹੈਗਾ ਕਿ ਕੋਈ ਸ਼ੱਕੀ ਜਗ੍ਹਾ ਹੈਗੀ ਜਾਂ ਸ਼ੱਕੀ ਕੋਈ ਚੀਜ਼ ਹੈ, ਸ਼ੱਕੀ ਕੋਈ ਬੰਦਾ ਹੈਗਾ, ਉਹਨਾਂ ਨੂੰ ਮੂਮੈਂਟ ਜਿਹੜੀ ਸਸਪੀਸ਼ੀਅਸ ਲੱਗਦੀ ਤਾਂ ਇਮੀਡੀਏਟਲੀ ਇੱਕ ਇੱਕ ਦੋ ਤੇ ਅਤੇ ਜ- ਜਿਹੜਾ ਹੈਗਾ ਜਾਂ ਫਿਰ ਗੁਰਦਾਸਪੁਰ ਜ਼ਿਲ੍ਹੇ ਦੇ ਕੰਟਰੋਲ ਨੰਬਰ ਦੇ ਜਿਹੜੇ ਮੋਬਾਈਲ ਨੰਬਰ, ਉਹਨਾਂ ਤੇ ਸੂਚਿਤ ਕਰ ਸਕਦੇ। Thank you ਜੀ।